ਜਿਹੜਾ ਫੈਸਲਾ ਦੋਵਾਂ ਫੋਰਮਾਂ ਨੇ ਖਨੌਰੀ ਬਾਰਡਰ ਤੇ ਉਹਨਾਂ ਦੀਆਂ ਸੀਨੀਅਰ ਲੀਡਰਸ਼ਿਪ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਕੀਤਾ ਸੀਗਾ ਵੀ ਆਪਾਂ ਸ਼ਹੀਦਾਂ ਨੂੰ ਸਮਰਪਿਤ ਸ਼ਹੀਦ ਸੁਖਕਰਨ ਸਿੰਘ ਜੀ ਸੁਖਕਰਨ ਸਿੰਘ ਜੀ ਤੇ ਚਾਰ ਹੋਰ ਸਾਡੇ ਸ਼ਹੀਦ ਹੋਏ ਆ ਇਹ ਤੋਂ ਘਾਹ ਜਿਹੜੇ ਪਹਿਲੇ ਦਿੱਲੀ ਦੇ 750 ਤੋਂ ਪਲੱਸ ਸ਼ਹੀਦ ਆ ਲਹਿਰਾਂ ਦੇ ਸ਼ਹੀਦਾਂ ਨੂੰ ਸਮਰਪਿਤ ਦੋਵਾਂ ਬਾਰਡਰਾਂ ਤੇ ਕੈਂਡਲ ਮਾਰਚ ਕਰਾਂਗੇ ਤੇ ਅੱਜ ਪੰਜਾਬ ਤੇ ਬਹੁਤ ਸਾਰੇ ਹੋਰਨਾ ਸੂਬਿਆਂ ਦੇ ਖਬਰਾਂ ਤਾਂ ਨਹੀਂ ਹੈਗੀਆਂ ਪੰਜਾਬ ਦੀਆਂ ਸਾਥੋਂ ਬਹੁਤ ਸਾਰੇ ਹੋਰਨਾ ਸ਼ਹਿਰਾਂ ਦੇ ਵਿੱਚ ਇਹ ਕੈਂਡਲ ਮਾਰਚ ਸ਼ਹੀਦਾਂ ਨੂੰ ਸਮਰਪਿਤ ਹੋਏ ਹੈਗੇ ਆ ਇੱਥੇ ਸਾਡੀ ਦੇਖੋ ਜ਼ਿੰਮੇਵਾਰੀ ਵੱਧ ਜਾਂਦੀ ਹੁੰਦੀ ਆ ਜਦੋਂ ਲਹਿਰ ਦੇ ਵਿੱਚ ਸ਼ਹਾਦਤ ਹੁੰਦੀ ਆ ਲਹਿਰ 'ਚ ਸਾਰੇ ਜਿਹੜੇ ਕਿਸਾਨ ਮਜ਼ਦੂਰ ਨੌਜਵਾਨ ਆਮ ਲੋਕ ਆਉਂਦੇ ਆ ਉਹਨਾਂ ਦੇ ਮਾਈਂਡ 'ਚ ਕੋਈ ਸੁਪਨਾ ਹੁੰਦਾ ਵਾ ਕੁਝ ਲੈ ਕੇ ਆਉਂਦੇ ਆ ਔਰ ਫਿਰ ਉਹ ਜਿਹੜੇ ਕਾਰਜ ਵਾਸਤੇ ਸੀ ਸੰਘਰਸ਼ ਕਰ ਰਹੇ ਉਹਨੂੰ ਕਾਰਜ ਨੂੰ ਸਮਰਪਿਤ ਹੋ ਕੇ ਸ਼ਹਾਦਤ ਹੁੰਦੀ ਹੁੰਦੀ ਆ ਪਰ ਹਾਲੇ ਉਹ ਕਾਰਜ ਪੂਰੇ ਨਹੀਂ ਹੋਏ ਹੈਗੇ ਹਜੇ ਉਹ ਕਾਰਜ ਅਧੂਰੇ ਹੈਗੇ ਆ ਤੇ ਅਸੀਂ ਅੱਜ ਜਿੱਥੇ ਉਹਨਾਂ ਦੀ ਸਹਾਜਤ ਨੂੰ ਸਜਦਾ ਕੀਤਾ ਵਾ ਔਰ ਉਹਨਾਂ ਦੇ ਮਾਪੇ ਦੇ ਧੰਨਵਾਦੀ ਜਿੰਨਾ ਇਹੋ ਜਿਹੇ ਸੁਪੁੱਤਰ ਪੈਦਾ ਕਰਕੇ ਲਹਿਰ ਨੂੰ ਸਮਰਪਿਤ ਕੀਤੇ ਆ ਉਹਨਾਂ ਕੁਰਬਾਨੀਆਂ ਕੀਤੀਆਂ ਵਾ ਉਹਨਾਂ ਪਰਿਵਾਰਾਂ ਦੇ ਧੰਨਵਾਦੀਆਂ ਉਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ ਉਹਨਾਂ ਪਿੰਡਾਂ ਦੇ ਧੰਨਵਾਦੀਆਂ ਜਿੰਨਾ ਪਿੰਡਾਂ ਤੋਂ ਅਜਿਹੇ ਜੋਧੇ ਜਿਹੜੇ ਸਾਡੀਆਂ ਦੇਸ਼ ਲੈਵਲ ਦੀਆਂ ਮੰਗਾਂ ਨੂੰ ਸਮਰਪਿਤ ਹੋ ਕੇ ਲਹਿਰ ਚਾਏ ਆ ਤੋਂ ਕਾਰਜ ਪੂਰੇ ਕਰਨ ਤੱਕ ਦਾ ਅੱਜ ਸਾਰੇ ਦੋਵਾਂ ਫੋਰਮਾਂ ਨੇ ਕਿਸਾਨਾਂ ਨੇ ਮਜ਼ਦੂਰਾਂ ਨੇ ਨੌਜਵਾਨਾਂ ਨੇ ਇਹ ਵਾਦਾ ਕੀਤਾ ਵਾ ਵੀ ਅਸੀਂ ਇਸ ਅੰਦੋਲਨ ਨੂੰ ਜਦੋਂ ਤੱਕ ਜਿਹੜੇ ਕਾਰਜ ਵਾਸਤੇ ਅੰਦੋਲਨ ਲੜਿਆ ਜਾ ਰਿਹਾ ਕਾਰਜ ਪੂਰਾ ਨਹੀਂ ਕਰ ਲੈਂਦੇ ਉਦੋਂ ਤੱਕ ਇਹ ਅੰਦੋਲਨ ਜਾਰੀ ਰੱਖਾਂਗੇ ਇਸ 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 ਕਰਕੇ ਅੱਜ ਦਾ ਕੈਂਡਲ ਮਾਰਚ ਸੀਗਾ ਇਹ ਤੋਂ ਬਾਅਦ ਕੱਲ ਅਸੀਂ ਜੋ ਦੋਵਾਂ ਫਾਰਮਾਂ ਦਾ ਫੈਸਲਾ WTO ਦੀਆਂ ਨੀਤੀਆਂ ਜਿਹਦੇ ਤੇ ਬਹੁਤ ਕਨਟਰਡਿਕਸ਼ਨ ਹੈਗੀ ਆ ਕਈ ਬੁੱਧੀਜੀਵੀ ਟਾਰਗੇਟ ਕਰਦੇ ਨੇ ਤੁਸੀਂ ਕਹਿੰਦੇ ਕਮਾਂਤਰੀ ਸਮਝੌਤੇ ਨੂੰ ਚੈਲੰਜ ਕਰਦੇ ਜੇ ਕਿ ਇਹ ਤਾਂ ਬਹੁਤ ਚਿਰ ਦਾ ਹੋਇਆ ਜੀ ਅਸੀਂ ਯਤਨ ਕਰਾਂਗੇ ਕੱਲ ਬੁੱਧੀਜੀਵੀਆਂ ਨੂੰ ਸੱਦ ਕੇ ਖੇਤੀ ਸੈਕਟਰ ਨੂੰ ਕਿਵੇਂ ਪ੍ਰਭਾਵਿਤ ਕਰਨਾ ਡਬਲਿਊਟੀਓ ਦੀ ਪਾਲਿਸੀ ਨੇ ਉਹਦੇ ਤੇ ਚਾਨਣਾ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਸਾਹਮਣੇ ਰੱਖਿਆ ਜਾ ਸਕੇ ਗੱਲ ਸਾਫ਼ ਕੀਤੀ ਜਾ ਸਕੇ ਉਹ ਕਿਉਂ ਆਹ ਦਿਨ ਚੁਣੇ ਗਏ ਆ ਕਿਉਂਕਿ 26 ਤੋਂ ਲੈ ਕੇ 29 ਤੱਕ WTO ਦੀ ਮੀਟਿੰਗ ਮਿਡਲ ਈਸਟ ਦੇ ਮੁਲਕਾਂ ਵਿੱਚ ਹੋਣ ਜਾ ਰਹੀ ਹੈਗੀ ਆ ਤੇ ਆਪਾਂ ਭਾਰਤ ਦੇ ਕਿਸਾਨ ਮਜ਼ਦੂਰ ਉਹਦਾ ਵਿਰੋਧ ਕਰਕੇ ਉਹ ਨੀਤੀਆਂ ਜਿਹੜੀਆਂ ਵਾ ਦੇਸ਼ ਦੇ ਕਿਸਾਨਾਂ ਮਜ਼ਦੂਰ ਦੇ ਹੱਕ ਚੋਂ ਇਸ ਕਰਕੇ ਭਾਰਤ ਸਰਕਾਰ ਕੋ ਮੰਗ ਕਰਾਂਗੇ ਕਿ ਭਾਰਤ ਸਰਕਾਰ ਖੇਤੀ ਸੈਕਟਰ ਤੋਂ WTO ਤੋਂ ਬਾਹਰ ਕੱਢ ਲਵੇ ਤਾਂ ਹੀ ਅਸੀਂ ਬਚ ਸਕਦੇ ਹੈਗੇ ਆ ਤਾਂ ਇਹਦੋਂ ਗਾਹਾਂ 26 ਨੂੰ ਦੇਸ਼ ਦੇ ਹਰੇਕ ਪਿੰਡ ਗਲੀ ਕਸਬਾ ਕੂਚੇ ਦੇ ਵਿੱਚ ਡਬਲਿਊਟੀਓ ਤੇ ਵਿਸ਼ੂਪਾਰ ਡਬਲਿਊਟੀਓ ਤੇ ਕਾਰਪੋਰੇਟ ਘਰਾਣਿਆਂ ਦੇ ਅਰ ਇਹਦੇ ਨਾਲ ਹੋਰ ਕਿਸੇ ਵੀ ਕੇਂਦਰ ਦੇ ਮੰਤਰੀ ਦੀ ਫੋਟੋ ਲਾਈ ਜਾ ਸਕਦੀ ਆ ਉਹਨਾਂ ਦੇ ਅਰਥੀ ਫੂਕ ਮਜਾਰੇ ਕੀਤੇ ਜਾਣਗੇ ਅਰ ਇਹ ਤੋਂ ਗਾਹਾਂ ਇੱਥੇ ਦਿਓ ਕਦ ਵੱਡੇ ਪੁਤਲੇ ਬਣਾਵਾਂਗੇ ਡਬਲਿਊਟੀਓ ਦੇ ਤੇ ਕਾਰਪੋਰੇਟ ਦੇ ਦੁਪਹਿਰ ਬਾਅਦ ਇੱਥੇ ਪੁਤਲਾ ਦਹਨ ਜਿਹੜਾ ਵਾ ਦੋਵਾਂ ਤੇ ਖਨੌਰੀ ਤੇ ਵੀ ਤੇ ਸ਼ੰਭੂ ਬਾਰਡਰ ਤੇ ਵੀ ਦੋਵੇਂ ਫੋਰਮਾਂ ਵੱਲੋਂ ਕੀਤਾ ਜਾਣਾ ਹੈਗਾ 27 ਨੂੰ ਅਸੀਂ ਦੋਆ ਫੋਰਮਾਂ ਵੱਲੋਂ ਆਪੋ ਆਪਣੇ ਫੋਰਮ ਦੀ ਮੀਟਿੰਗ ਕਰਾਂਗੇ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਆਪੋ ਆਪਣੀਆਂ ਮੀਟਿੰਗਾਂ ਕਰਾਂਗੇ 28 ਨੂੰ ਸਾਂਝੀ ਰਣਨੀਤੀ ਤੈਅ ਕਰਾਂਗੇ ਕਿਸ ਕਿਸਮ ਦੀ ਪਾਲਿਸੀ ਬਣਾਉਣੀ ਆ ਸਾਰੇ ਘਟਨਾ ਕ੍ਰਮ ਤੇ ਪੂਰੀ ਗੰਭੀਰਤਾ ਨਾਲ ਜਦੋਂ ਹਾਕਮ ਸਾਡੇ ਕਿਸਾਨਾਂ ਨੂੰ ਸਾਡੇ ਨੌਜਵਾਨਾਂ ਨੂੰ ਸਿੱਧੀ ਐਸਐਲਰ ਦੀਆਂ ਗੋਲੀਆਂ ਚਲਾ ਕੇ ਮਾਰਨਾ ਚਾਹੁੰਦਾ ਉਹਦੀ ਨੀਅਤ ਕਿਹੋ ਜੀ ਆ ਅਸੀਂ ਕਿਸ ਕਿਸਮ ਦੀ ਪਾਲਿਸੀ ਅੱਗੇ ਲੈ ਕੇ ਚੱਲੀਏ ਉਹ ਚਰਚਾ ਕਰਕੇ 29 ਨੂੰ ਜਿਹੜਾ ਉਹਦਾ ਐਲਾਨ ਸੀ ਤੁਹਾਡੇ ਸਾਹਮਣੇ ਕਰ ਦੇਾਂਗੇ ਅਰੇ ਪੱਕੀ ਗੱਲ ਆ ਭਾਰਤ ਦੇ ਪੰਜਾਬ ਦੇ ਦੇਸ਼ ਦੇ ਕਿਸਾਨ ਮਜ਼ਦੂਰੇ ਭਰਮਣਾ ਪਾਲਣ ਇਹ ਅੰਦੋਲਨ 19 ਦਿਨ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਇਹ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਹੈਗੀ ਭਾਵੇਂ ਕੁਝ ਦਾਅਵੇ ਹੁੰਦੇ ਆ ਵੀ ਤੁਹਾਨੂੰ ਅਗਲੇ ਚੋਣ ਜਾਬਤੇ ਵਿੱਚ ਇੱਕ ਸੀਟ ਕੇ ਲੈ ਜਾਣਗੇ ਅਸੀਂ ਕਹਿੰਨੇ ਲੈ ਜਣ ਸਾਡਾ ਜਾਊਗਾ ਕੀ ਭਾਵੇਂ ਕੀ ਅੰਦੋਲਨ ਲੰਮਾ ਲੜਨਾ ਸਾਡਾ ਅਨਕ ਦਾ ਸਵਾਲ ਨਹੀਂ ਹੈ ਕੱਲ ਮੰਗਾਂ ਮੰਨ ਲੈਣ ਅਸੀਂ ਕੱਲ ਮੋਰਚੇ ਬਾਰੇ ਫੈਸਲਾ ਕਰ ਸਕਦੇ ਹਾਂ ਭਲਾ ਅਸੀਂ ਕਿਹੜੀਆਂ ਐਮਪੀ ਦੀਆਂ ਟਿਕਟਾਂ ਮੰਨਣੀਆਂ ਵੀ ਸਾਨੂੰ ਚੋਣ ਜਾਬਤੇ ਦਾ ਖਤਰਾ ਅਸੀਂ ਕਰੇ ਪੂਲਿੰਗ ਬੂਥਾਂ ਤੇ ਜਾ ਕੇ ਕੋਈ ਕੰਪੇਨ ਕਰਨੀ ਆ ਅਸਲ ਵਿੱਚ ਜਿਨ੍ਹਾਂ ਨੇ ਸੱਤਾ ਹਾਸਲ ਕਰਨੀ ਆ ਉਹ ਸਾਨੂੰ ਚੋਣ ਜਾਬਤੇ ਵਿੱਚ ਕਸੀਟਣਗੇ ਉਹਨਾਂ ਦੀ ਸਮੱਸਿਆ ਵਾ ਸਾਡੀ ਕੋਈ ਸਮੱਸਿਆ ਨਹੀਂ ਹੈਗੀ ਉਹ ਵੇਖ ਲੈਣ ਸਾਡੇ ਨਾਲ ਹੁਣ ਬਹਿ ਕੇ ਮੰਗਾ ਦਾ ਨਫਤਾਰਾ ਕਰ ਦੇਣ ਉਹ ਮਰਜ਼ੀ ਆ ਚੋਣ ਜਾਬਤੇ ਤੋਂ ਕਰ ਦੇਣ ਚੋਣ ਜਾਬਤੇ ਦੇ ਵਿੱਚ ਕਰ ਲੈਣ ਜਿਵੇਂ ਉਹਨਾਂ ਦਾ ਦਿਲ ਕਰਦਾ ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਅਸੀਂ ਮਾਈਂਡ ਸੈਟ ਕਰ ਰਹੇ ਹਾਂ ਕਿ ਚੌਨ ਜਾਬਤੇ ਦੇ ਵਿੱਚ ਵੀ ਸੰਘਰਸ਼ ਜਾਰੀ ਰੱਖਿਆ ਜਾ ਸਕਦਾ ਵਾ ਫਿਰ ਕੀ ਇਹੋ ਜਬਰ ਸਰਕਾਰ ਉਸ ਵੇਲੇ ਕਰੂਗੀ ਤਾਂ ਸਾਡਾ ਪੱਖ ਪੂਰੀ ਦੁਨੀਆ ਦੇ ਵਿੱਚ ਸਾਫ਼ ਹੋ ਗਿਆ ਵਾ ਕਿ ਭਾਰਤ ਦੀ ਜਮਹੂਰੀਅਤ ਇੱਕ ਮਖੌਟਾ ਵਾ ਜਦੋਂ ਉਹਦਾ ਮਖੌਟਾ ਲਾਹੋਗੇ ਤਾਂ ਉਹਦੇ ਪਿੱਛੇ ਇੱਕ ਡਿਕਟੇਟਰਸ਼ਿਪ ਨਜ਼ਰ ਆਊਗੀ ਜਿਵੇਂ ਸਾਡੇ ਤੇ ਜਿਸ ਕਿਸਮ ਦੀ ਤਾਕਤ ਦੀ ਦਰਬਾਰ ਤੋਂ ਕੀਤੀ ਗਈ ਆ ਕੱਲਾ ਸਾਡਾ ਇੱਕ ਨੁਕਸਾਨ ਨਹੀਂ ਹੈ ਵੀ ਸਾਡੇ ਸਾਡੇ ਬੰਦੇ ਹੋਂਰ ਹਰ ਨੌਜਵਾਨ ਸਾਥੋ ਖੋਏ ਜਾ ਰਹੇ ਆ ਜ਼ਖਮੀ ਕੀਤੇ ਜਾ ਰਹੇ ਆ ਅੱਖਾਂ ਜਾ ਰਹੀਆਂ ਨੇ ਸਾਡੀ ਆਰਥਿਕਤਾ ਤੇ ਸੱਟ ਮਾਰੀ ਗਈ ਆ ਆ ਤਿੰਨ ਬਾਟਰ ਸਾਡੇ ਬੰਦ ਆ ਤੁਸੀਂ ਪੰਜਾਬ ਦੀਆਂ ਮੰਡੀਆਂ ਦੇ ਹਾਲਾਤ ਵੇਖੋ ਇੱਕ ਰਾਹ ਖੁੱਲਿਆ ਹੈਗਾ ਤੋਂ ਸਾਡੀ ਬਹੁਤ ਸਾਰੀ ਸਪਲਾਈ ਪੰਜਾਬ ਤੋਂ ਬਾਹਰ ਜਾਣੀ ਹੁੰਦੀ ਆ ਤੇ ਬਾਹਰੋਂ ਸਪਲਾਈ ਪੰਜਾਬ ਚ ਆਉਣੀ ਹੋਈ ਆ ਕੀ ਕੇਂਦਰ ਇਹ ਜਿਹੜੀ ਆਰਥਿਕ ਨੁਕਸਾਨ ਸਾਡਾ ਕਰ ਰਿਹਾ ਉਹਦੀ ਪਰਪਾਈ ਕਰੂਗਾ ਹਰਿਆਣਾ ਜਿਵੇਂ ਫੌਜੀ ਸੌਣੀ ਦੇ ਵਿੱਚ ਬਦਲ ਦਿੱਤਾ ਵਾ ਉਹਦੇ ਦਿਵਾਲੇ ਜਿਵੇਂ ਬੈਰੀਕੇਡਿੰਗ ਆ ਉਹਦਾ ਆਰਥਿਕ ਨੁਕਸਾਨ ਵੀ ਹੋ ਰਿਹਾ ਦਿੱਲੀ ਦੇ ਵਿੱਚ ਜਿਵੇਂ ਥੋੜਾ ਟਿਕਰੀ ਆ ਆ ਸ਼ੰਭੂ ਬਾਡ ਸਿੰਗੂ ਬਾਡਰ ਆ ਗਾਜੀਪੁਰ ਬਾਡਰ ਆ ਵੈਸੇ ਜਾਮ ਕੀਤਾ ਹੋਇਆ ਬੈਠੇ ਅਸੀਂ ਇੱਥੇ ਆ ਉਹ ਦਿੱਲੀ ਵੈਸੇ ਜਾਮ ਕਰਕੇ ਰੱਖੀ ਹਰਿਆਣੇ ਦੇ ਵਿੱਚੋਂ ਬਹੁਤ ਸਾਰੀ ਸਪਲਾਈ ਦਿੱਲੀ ਜਾਣੀ ਆ ਦਿੱਲੀੋਂ ਆਉਣੀ ਆ ਜਿੰਨਾ ਇਸ ਦੇਸ਼ ਦਾ ਸਾਡੀ ਸਰਕਾਰ ਆਪਣੀ ਗਲਤ ਨੀਤੀ ਕਰਕੇ ਨੁਕਸਾਨ ਕਰ ਰਹੀ ਆ ਕਿ ਉਹ ਪਰਭਾਈ ਕਰੂਗੀ ਕੀ ਅੱਜ ਦੇਸ਼ ਨੂੰ ਇਹ ਸਵਾਲ ਨਹੀਂ ਕਰਨਾ ਚਾਹੀਦਾ ਕਿ ਕੀ ਸਰਕਾਰ ਨੂੰ ਹਾਈਵੇ ਤੇ ਕੰਨਾ ਕੱਢਣ ਦਾ ਕਿੰਨਾ ਨੇ ਅਧਿਕਾਰ ਦਿੱਤਾ ਵਾ ਉਹ ਕਿਹੜੇ ਕਾਨੂੰਨ ਤਹਿਤ ਕਰ ਰਿਹਾ ਕਿਹੜਾ ਕਾਨੂੰਨ ਹੈ ਜਿਹੋ ਜਿਹਾ ਕੰਮ ਕਰਨ ਦੀ ਇਜਾਜ਼ਤ ਉਹਨਾਂ ਨੂੰ ਦੇ ਰਿਹਾ ਹੋਗਾ ਤੋਂ ਤਨਮਨਜੀਤ ਸਿੰਘ ਦੀ ਢੇਸੀ ਜਿਨ੍ਹਾਂ ਨੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ ਹੋਇਆ ਆਪਣੇ ਸ਼ਹੀਦਾਂ ਦੀ ਗੱਲ ਕੀਤੀ ਹੋਈ ਆ ਜੋ ਭਾਰਤ ਜ਼ਬਰ ਕਰ ਰਿਹਾ ਅਸੀਂ ਉਹਦੇ ਵਾਸਤੇ ਉਹਨਾਂ ਦਾ ਧੰਨਵਾਦ ਕਰਦੇ ਆਂ ਆਸ ਰੱਖਦੇ ਆਂ ਜਿੱਥੇ ਵੀ ਲੋਕ ਪੱਖੀ ਦੁਨੀਆ ਦੇ ਵਿੱਚ ਸਰਕਾਰਾਂ ਨੇ ਕੋਈ ਐਮਪੀ ਨੇ ਉਹ ਜ਼ਰੂਰ ਭਾਰਤ ਦੇ ਇਸ ਜ਼ਬਰ ਦਾ ਮੁੱਦਾ ਆਪਦੇ ਮੁਲਕਾਂ ਦੇ ਵਿੱਚ ਜ਼ਰੂਰ ਚੱਕਣਗੇ ਔਰ ਇਹ ਮੋਦੀ ਜੀ ਦੀ ਹੁਣਾਂ ਦੇ ਇੱਕ ਨਲਾਇਕੀ ਕਰਕੇ ਇਸ ਇਸ ਅੰਦੋਲਨ ਨੂੰ ਸਹੀ ਢੰਗ ਨਾਲ ਹੱਲ ਨਾ ਕਰਨ ਕਰਕੇ ਪੂਰੇ ਦੁਨੀਆ ਦੇ ਵਿੱਚ ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਅਰ ਸਾਡੇ ਜਿਹੜੇ ਮਾਨਵ ਅਧਿਕਾਰਾਂ ਦਾ ਹਨਨ ਹੋ ਰਿਹਾ ਉਹਨਾਂ ਨੂੰ ਲੈ ਕੇ ਪੂਰੇ ਦੇਸ਼ ਦੀ ਬਦਨਾਮੀ ਹੋ ਰਹੀ ਹੈਗੀ ਆ ਤਾਂ ਇਹ ਸੀ ਭਾਈ ਅੱਜ ਦੀ ਗੱਲ ਹੋਰ ਕਰਨੀ ਬਹੁਤ ਸਾਰੀਆਂ ਗੱਲਾਂ ਘਰਸ ਬਾਰੇ ਸਾਰੀ ਡਿਟੇਲ ਆਉਣ ਵਾਲੇ ਪ੍ਰੋਗਰਾਮ ਬਾਰੇ ਪੰਦੇਰ ਸਾਹਿਬ ਨੇ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ ਭਾਰਤ ਵੀ ਬਹੁਤ ਵੱਡਾ ਲੋਕਤੰਤਰ ਦਾ ਦਾਵਾ ਕਰਦਾ ਯੂਕੇ ਨੇ ਵੀ ਬੁੱਧ ਦੇ ਵਿੱਚ ਵੀ ਇਹ ਪਾਰਲੀਮੈਂਟ ਹੈ ਪਰ ਉਹਨਾਂ ਨੇ ਉਥੇ ਇੱਕ ਮੈਂਬਰ ਦੇ ਪ੍ਰੋਟੈਸਟ ਕਰਨ ਦੇ ਨਾਲ ਜਿਹੜਾ ਸੁਪਰ ਐਕਸ਼ਨ ਦੀ ਗੱਲ ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਹੋ ਗਈ ਪਰ ਭਾਰਤ ਸਰਕਾਰ ਦਾ ਇਹ ਖੋਖਲਾਪਣ ਜਿਹੜਾ ਕਹਿੰਦੇ ਵੀ ਇੱਥੇ ਲੋਕਤੰਤਰ ਬਹੁਤ ਵੱਡਾ ਇਹ ਮੁਖੌਟਾ ਜਿਹੜਾ ਉਹ ਨੰਗਾ ਹੋ ਚੁੱਕਾ ਲੋਕਾਂ ਦੇ ਉੱਤੇ ਅਣਮਨੁੱਖੀ ਜਿਹੜਾ ਤਸੱਦ ਇਹਨਾਂ ਨੇ ਕੀਤਾ ਨੇ ਹੱਥਿਆਂ ਨੂੰ ਇਹਨਾਂ ਨੇ ਗੋਲੀਆਂ ਨਾਲ ਮਾਰਿਆ ਨੌਜਵਾਨਾਂ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਬੋਰੀਆਂ ਦੇ ਵਿੱਚ ਪਾ ਕੇ ਦੂਜੀ ਸਟੇਟ ਦੇ ਵਿੱਚ ਲਿਜਾਇਆ ਜਿਹੜੀ ਬੈਰੀਕੇਟਿੰਗ ਜਿਹੜੇ ਹਥਿਆਰ ਇਹਨਾਂ ਨੇ ਲੋਕਾਂ ਤੇ ਇਹ ਸ਼ਾਂਤਮਈ ਪ੍ਰੋਟੈਸਟ ਕਰਦੇ ਹੋ ਵਰਤੇ ਇਹੋ ਜਿਹੀ ਬੈਰੀਕੇਟਿੰਗ ਤੇ ਇਹੋ ਜਿਹੇ ਹਥਿਆਰ ਲੋਕ ਜਿਹੜੇ ਆ ਜਿਹੜੀ ਉਹ ਦੂਜੀਆਂ ਸਰਕਾਰਾਂ ਨੇ ਉਹ ਦੂਜੇ ਬਾਡਰਾਂ ਤੇ ਵਰਤੀਆਂ ਕਰਦੀਆਂ ਜਿਨ੍ਹਾਂ ਨੇ ਆਪਣੀ ਜਨਤਾ ਦੇ ਉੱਤੇ ਤਸੱਦਦ ਕੀਤਾ ਲੋਕਤੰਤਰ ਦਾ ਨੀਰਾ ਤੇ ਸਿੱਧਾ ਤੇ ਸਿੱਧਾ ਇਹ ਘਾਣ ਹੈ ਜਿਹੜਾ ਇਹ ਮੋਦੀ ਸਰਕਾਰ ਲੋਕਾਂ ਤੇ ਕਰ ਰਹੀ ਆ ਕੋਈ ਵੀ ਇਹੋ ਜਿਹਾ ਤਬਕਾ ਨਹੀਂ ਜਿਨ੍ਹਾਂ ਨੇ ਆਤਮ ਹੱਤਿਆ ਕੀਤੀ ਹੋਵੇ ਕਿਸਾਨ ਦੁਖੀ ਨੇ 80% ਤੋਂ ਵੱਧ ਹਿੱਸਾ ਜਿਹੜਾ ਉਹ ਦੇਸ਼ ਦੀ ਇਕਨੋਮੀ ਦੇ ਵਿੱਚ ਪਾਉਂਦਾ ਪਰ ਫਿਰ ਵੀ ਇਹਦੇ ਉੱਤੇ ਇਹਨਾਂ ਨੇ ਤਸੱਦਦੀ ਕੀਤਾ ਤਾਂ ਆਤਮ ਹੱਤਿਆ ਜਿਹੜੀ ਹੈ ਕਿਸਾਨਾਂ ਨੇ ਕੀਤੀ ਇਹ ਚੀਜ਼ਾਂ ਤੋਂ ਇਹ ਸੰਘਰਸ਼ ਤੋਂ ਸਰਕਾਰ ਨੂੰ ਸਿੱਖਣਾ ਚਾਹੀਦਾ ਸੀ ਜੋ ਕਿ ਇਹਨਾਂ ਨੇ ਬਿਲਕੁਲ ਬਿਨਾਂ ਸਟੱਡੀ ਤੋਂ ਲੋਕਾਂ ਤੇ ਅਤਿਆਚਾਰ ਕੀਤਾ ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਹਿੰਦੀ 'ਚ ਕਰ ਦਵਾਂਗੇ ਹਿੰਦੀ 'ਚ ਕਰ ਦੇ ਹਿੰਦੀ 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 ਚਲੋ ਜੀ ਮੈਂ ਪਰਮਜੀਤ ਸਿੰਘ ਰਾਸ਼ਟਰੀ ਕਿਸਾਨ ਸੰਗਠਨ ਸੇ ਕਿਸਾਨ ਮਜ਼ਦੂਰ ਮੋਰਚਾ ਸੇ शुभकरण सिंह सहित शुभकरण सिंह को मैं श्रद्धांजलि देते हुए भगवान से विनती है कि उनको चरणों में जगह दे हम लोगों ने जो मुद्दे उठाए हैं उसमें केवल किसानों तक ही नहीं है पहली बार ये आंदोलन हुआ है जिसमें आदिवासी समाज के साथ साथ मजदूरों को भी हम लोग शामिल किए हैं इसका यह हुआ कि मध्य प्रदेश में जो जयस है जय किसा, जय किसान आदिवासी जय आदिवासी समाज है उसने भी हमें पूरी तरीके से मध्य प्रदेश राजस्थान और गुजरात में हमें समर्थन किया है पहली बार ऐसी कोई आंदोलन किसानों को हुआ है जिसमें मजदूरों के लिए भी हम लोगों ने मांग किया है जिसमें मांगे कि 200 दिन के लिए उनकी मजदूरी ग्रांटी दिया जाए और सात सौ रुपया दिया जाए इसका यह हुआ कि बिहार जो झारखंड जैसे राज्यों में भी हमें समर्थन मिल रहा है अभी तक देश से किसी भी समूह से हमें विरोध का आवाज नहीं आया है और इसका कल जो सरवन जी ने बताया कि कल पुतला दन डब्ल्यूटीओ का किया जाएगा वो अलग अलग राज्यों से परसों परसों आएगा वो आएगा हम एक बात और बताना चाह रहे हैं कि पूंजीवाद का दो हथियार होता है एक सरकार और एक पुलिस दोनों का इस्तेमाल हमें हमारे ऊपर पुरजोर तरीके से किया जा रहा है वो इसलिए किया जा रहा है कि बड़े घराने को जो दो तीन बच्चे भारत में उनके पास ही पूरी संपत्ति आ चुकी है पूरी बाजार आ चुकी है एक केवल जमीन बचा है उस पर भी वो कब्जा करना चाह रहे हैं ये दोनों भी टूल्स को दोनों हथियारों का हमारे ऊपर इस्तेमाल किया जा रहे हैं हमारे हरियाणा के किसान साथियों के घरों पे पर्चे चिपकाए गए हैं जिसमें कि उनकी जमीन पे दखल करने और नीलाम करने की भी बातें लिखी गई है हम इन सरकार को ये बता देना चाहते हैं कि हम अपनी अंतिम दम तक लड़ेंगे और साथ में हम ये भी बताना चाहते हैं हम कोई जीत और हार के लिए नहीं आए हैं न हम आपको हराने आए हैं न हम जीतने आए हैं हम अपनी वजूद की लड़ाई लड़ रहे हैं मैं बिहार से हूँ वहाँ पर मात्र अठारह वर्षो में कृषि को खत्म कर दिया गया है वहाँ पर सहकारिता को बंद कर दिया गया है वहाँ पर मंडी सिस्टम को बंद कर दिया गया है अगर पंजाब हरियाणा इस पे बोल रहा है तो पूरा देश इसलिए साथ हुआ क्योंकि बिहार उसका एक उदाहरण है और अगर उसको हम एग्जाम्पल के तौर पे आगे नहीं बढ़ाते हैं तो हमारी वजूद को खतरा है हम अपनी वजूद के लिए लड़ रहे हैं मोदी जी आप अंबानी अडानी और उससे जैसे बड़े घरानों को एक एग्जाम्पल पे अंबानी अडानी कहिए बड़े घरानों पे वालमार्ट जैसे घरानों पे आप उसके बहकावे में नहीं आए बल्कि 80 करोड़ देश के जनता के हित को ध्यान रखते हुए हमारी जो मांगे खास करके आदिवासियों के भी है और मजदूरों के भी है जिसमें 100 करोड़ के आसपास पहुंच जाते हैं इससे एक सबसे बड़ी फायदा ये होगा कि शहरों पे जो बोझ बढ़ता चला जा रहा है जो संसाधनों का बोझ दोहन होते जा रहा है शहरों पे लोग शहरों से पलायन गाँव की तरफ करेंगे और गांव में एक नए रोजगार की उत्पत्ति होगी आप कितना सरकारी नौकरी दे सकते हैं सरकारी नौकरी में तो सीटें खाली है अगर नौकरी मिलेगा सबसे ज्यादा तो कृषि में मिलेगा इसलिए हम किसान मजदूर मोर्चा से कहना चाहते हैं कि हमारी वजूद की लड़ाई को आप उसको अपनी प्रतिष्ठा की लड़ाई नहीं बनाइए और हमारी बात को सुनिए और मानिए चलो जी आज जो है आज जो है श्रोमणी श्री रविदास जी का प्रकाश पर्व जो है यहां पर उनकी आरती करके बॉर्डर पे मनाया गया अरदास की गई और हम सभी देशवासियों को भक्त रविदास जी की जो सिख्या जो उनकी वाणी है उसको ग्रहण करने के लिए उसके ऊपर चलने के लिए रिक्वेस्ट करते हैं और उनके जो असूल थे उनको मानने के लिए भी क्योंकि उनकी गुरबाणी जो है गुरु ग्रंथ साहब में भी दर्ज है चालीस लोग और उनको मानने के लिए हम लोगों को ਅਸ਼ਵਾਸ਼ਤ ਕਰਦੇ ਆ ਕਿ ਉਹਨੂੰ ਮੰਨੋ ਔਰ ਉਸਕੇ ਆਦੇਸ਼ਾਂ 'ਤੇ ਚਲੋ ਚਲੋ ਸਵਾਲ ਜੀ ਸਾਹਿਬ ਆਪ ਸਰਕਾਰ ਦੇ ਰੋਲ ਨੂੰ ਕਿਵੇਂ ਦੇਖਦੇ ਹੋ ਜੇਕਰ ਸਹੀ ਟਾਈਮ ਤੇ ਸਹੀ ਐਕਸ਼ਨ ਲੈਂਤਾ ਜਾਂਦਾ ਤਾਂ ਲੱਗਦਾ ਕਿ ਹਰਿਆਣਾ ਦੀ ਗਵਰਨਮੈਂਟਾ ਜਦੋਂ ਫੁੱਲ ਸਾਥ ਦੇ ਰੱਖੇ ਐਕਸ਼ਨ ਕਰਤੋਂ ਹਾਂ ਦੇਖੋ ਤੁਹਾਡਾ ਸਵਾਲ ਹੀ ਦੱਸ ਰਿਹਾ ਹੈ ਪੰਜਾਬ ਸਰਕਾਰ ਦਾ ਰੋਲ ਕੀ ਆ ਤੁਸੀਂ ਤਾਂ ਹੀ ਸਵਾਲ ਕੀਤਾ ਜੇ ਜੇਕਰ ਉਹ ਐਫ ਆਈ ਆਰ ਦਰਜ ਕਰ ਦਿੰਦੇ ਤਾਂ ਮੈਨੂੰ ਲੱਗਦਾ ਵਾਪੀ ਇਹ ਸਮੱਸਿਆ ਦਾ ਹੱਲ ਹੋ ਜਾਣਾ ਸੀ ਜਿਹੜੀ ਉਹਨਾਂ ਦੀ ਕਮਿਟਮੈਂਟ ਸੀ ਸਾਡੇ ਪ੍ਰਤੀ ਉਹ ਮਾੜੀ ਨਹੀਂ ਸੀ ਵੀ ਮੈਨੂੰ 356 ਦੀ ਧਮਕੀ ਦੇ ਰਿਹਾ ਮੈਂ ਤੁਹਾਡੇ ਨਾਲ ਖੜਾ ਚੰਗੀ ਗੱਲ ਅਸੀਂ ਨਹੀਂ ਕਹਿੰਦੇ ਪਰ ਆਹ ਪਰਚਾ ਨਾਂ ਦਰਜ ਕਰਕੇ ਉਹ ਚੀਜ਼ਾਂ ਦੁੱਜੇ ਬੰਨੇ ਜਾ ਰਹੀਆਂ ਔਰ ਜਿਵੇਂ ਪੁਲਿਸ ਪ੍ਰਸ਼ਾਸਨ ਪਰਿਵਾਰ ਤੇ ਜਾਂ ਪਰਿਵਾਰ ਦੇ ਵਿੱਚ ਜਿਵੇਂ ਪਾੜਾ ਪਾ ਰਿਹਾ ਤੁਸੀਂ ਜਾਣਦੇ ਮੈਂ ਬੋਲਣਾ ਨਹੀਂ ਚਾਹੁੰਦਾ ਇਹ ਗੱਲਾਂ ਮੈਨੂੰ ਕੋਲ ਲੱਗਦਾ ਸਹੀ ਨਹੀਂ ਹੈਗੀਆਂ ਸਰ ਸਭ ਐਸ.ਐਮ ਵੱਲੋਂ ਜਿਹੜੀ 6 ਮੈਂਬਰੀ ਕਮੇਟੀ ਬਣਾਈ ਗਈ ਹੈ ਕਿ ਉਹਨਾਂ ਵੱਲੋਂ ਕੋਈ ਤਾਲਮੇਲ ਬਣਾਇਆ ਗਿਆ ਟੋੜਨਾ ਨਹੀਂ ਹਾਲੇ ਤੱਕ ਮੇਰੇ ਨਾਲ ਕੋਈ ਤਾਲਮਲ ਨਹੀਂ ਹੈਗਾ ਮੈਨੂੰ ਪਰਸਰਲ ਤੌਰ ਤੇ ਕੋਈ ਨਹੀਂ ਅਸੀਂ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵੀ ਜਦੋਂ ਕੋ ਤਾਲਮਿਲ ਚਾਉਂਦੀ ਆ ਕਮੇਟੀ ਬਣਦੀ ਅਸੀਂ ਬੈਠ ਕੇ ਗੱਲ ਕਰਾਂਗੇ। ਕੰਦੇਸ ਸਾਹਿਬ ਕੋਈ ਗੁਰਨਾਮ ਸਿੰਘ ਚਡੂਨੀ ਹੋਣਾ ਵੱਲੋਂ ਵੀ ਸਮਰਥਨ ਕੀਤਾ। ਹਾਂ ਗੁਰ ਗੁਰਨਾਮ ਸਿੰਘ ਚਡੂਨੀ ਹੋਣਾਂ ਦੀ ਕਾਲ ਆਈ ਸੀ ਉਹਨਾਂ ਦਾ ਮਿਲਣ ਦਾ ਕੋ ਪ੍ਰੋਗਰਾਮ ਕਰਾਂਗੇ। ਜਿਹੜਾ ਟ੍ਰੈਕਟਰ ਜਾ ਰਿਹਾ ਉਸ ਨੂੰ ਲੈ ਕੇ ਫਿਰ ਕਿਸ ਤਰ੍ਹਾਂ ਦੇ ਅਪਡੇਟਸ ਦੇਖਣੇ ਕੋ ਮਿਲenge? ਕੀ ਐਸਕੇਐਮ ਕੀ ਉਸ ਕਾਲ ਮੇਂ ਸ਼ਾਮਿਲ ਹੋਣਗੇ? ਕੌਨਸੀ ਕਾਲ ਮੇਂ? ਟ੍ਰੈਕਟਰ ਮਾਰਚ ਵਾਲੀ ਜੋ ਜ ਦੋ ਦੋ ਬਾਤਾਂ ਹਨ ਜਦ ਜਬ ਬੈਠेंगे ਸਭ ਬਾਤਾਂ karenge ਤਬ ਅੱਗੇ ਕਾ ਨਿਰਣੇ ਕਰ ਲੇਂਗੇ। ਤੁਹਾਡੇ ਵੱਲੋਂ ਸੰਪਰਕ ਕੀਤਾ ਜਾ ਰਿਹਾ ਐਸਕੇਐਮ ਨਾਲ ਲਗਾਤਾਰ। ਮੈਂ ਤੁਹਾਨੂੰ ਫਿਰ ਕਿਹਾ ਵ ਇਹ ਪੰਜਾਬੀ ਦਾ ਸ਼ਬਦ ਹੁੰਦਾ ਵੀ ਫੱਤੋ ਕਿਹੜੀ ਗਲੀ ਚ ਨਹੀਂ ਨੱਚੀ ਕੋਈ ਇਹ ਨਹੀਂ ਕਹਿ ਸਕਦਾ ਵੀ ਕੋਈ ਕਹੇ ਨਹੀਂ ਹੈ ਹੁਣ ਅਗਲੀ ਗੱਲ ਨਾ ਕਰੀਏ ਆਪਾਂ ਜੁਕੇਂਦਰ ਸਿੰਘ ਉਗਰਾਹਾਂ ਦਾ ਬਿਆਨ ਆਇਆ ਉਹ ਕਹਿੰਦੇ ਕਿ ਅਸੀਂ ਪੰਦੇਰਵਾਲਾ ਨੂੰ ਵੀ ਅਲਰਟ ਵੀ ਕੀਤਾ ਸੀਗਾ ਔਰ ਉੱਥੇ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੇ ਸਾਡੇ ਫੋਨ ਹੀ ਨਹੀਂ ਚੁੱਕਿਆ ਇਹ ਤਰਕ ਦਿੰਦਾ ਉਹਨਾਂ ਦੇ ਦੇਖੋ ਜਦੋਂ ਘਟਨਾਵਾਂ ਵਾਪਰਦੀਆਂ ਨੇ ਕੋਈ ਜੋ ਮਰਜ਼ੀ ਕਹੇ ਅਸੀਂ ਕਿਸੇ ਦੇ ਕਹਿਣ ਤੇ ਨਹੀਂ ਖੁਦ ਆਪਣੇ ਸचेत ਹੈਗੇ ਆ ਸਾਨੂੰ ਪਤਾ ਇਹ ਮੋਰਚੇ ਦੀਆਂ ਜ਼ਿੰਮੇਵਾਰੀਆਂ ਕਿੱਡੀਆਂ ਰ ਇਹਦੇ ਵਿੱਚ ਸਾਰੀਆਂ ਕੰਮ ਕਰਨ ਵਾਲੀਆਂ ਜਥੇਬੰਦੀਆਂ ਇਹ ਸचेत ਨੇ ਮੰਨ ਲਏ ਐਡਾ ਵੱਡਾ ਅੰਦੋਲਨ ਜੜੀਆਂ ਵੀ ਜਥੇਬੰਦੀਆਂ ਨੇ ਮੌਜੂਦ ਨੇ ਦੂਜਿਆਂ ਦਾ ਵੀ ਤਨਵਾ ਉਹ ਇਡਾ ਤਕੜਾ ਅੰਦੋਲਨ ਬਿਲਡ ਕਰ ਸਕਦੇ ਹਨ ਉਹਨਾਂ ਨੂੰ ਜ਼ਿੰਮੇਵਾਰੀ ਦਾ ਪੂਰਾ ਪੂਰਾ ਅਹਿਸਾਸ ਹੁੰਦਾ ਵੀ ਅਸੀਂ ਕੀ ਕਰ ਰਹੇ ਧੰਨਵਾਦ ਹੈ ਕੋ ਸਾਨੂੰ ਸचेत ਵੀ ਕਰਦਾ ਇਰ ਸਾਡਾ ਇੱਕ ਸਵਾਲ ਖੜੇ ਹੋ ਰਿਹਾ ਕਿ ਤੁਹਾਡੇ ਤੋਂ ਹੁਣ ਅੰਦੋਲਨ ਸਾਂਭਿਆ ਨਹੀਂ ਜਾ ਰਿਹਾ ਇਸ ਕਰਕੇ ਸਮਾਂ ਪਾਇਆ ਜਾ ਰਿਹਾ ਤੁਹਾਡੀ ਸਟੇਜ ਕੈਪਚਰ ਹੋ ਰਹੀ ਹੈ ਉਹਨੇ ਸਵਾਲ ਤੁਹਾਡੇ ਤੇ ਵੀ ਖੜੇ ਹੋਣਗੇ ਸਵਾਲ ਹੀ ਨਹੀਂ ਤੁਸੀਂ ਮੈਨੂੰ ਨਹੀਂ ਲੱਗਦਾ ਸਵਾਲ ਕਿੱਥੋਂ ਪੈਦਾ ਹੁੰਦੇ ਆ ਇਹੋ ਜੀ ਕੋਈ ਗੱਲ ਨਹੀਂ ਹੈ ਗ੍ਰੋਨਲ ਖੱਟਰ ਹੋਣਾ ਦਾ ਬਿਆਨ ਆਇਆ ਉਹ ਕਹਿੰਦੇ ਕਿ ਕੱਲੇ ਪੰਜਾਬ ਦੇ ਕਿਸਾਨ ਨੇ ਕਹਿੰਦੇ ਅਭੀ ਤੱਕ ਕੋਈ ਨਿਆ ਅਪਡੇਟ ਨਹੀਂ ਹੈ ਕਿ ਸਰਕਾਰ ਸੇ ਬਾਤचीत ਕੋਈ ਸੰਕੇਤ ਜਾਂ ਕਿਸੇ ਵੀ ਤਰ੍ਹਾਂ ਦੀ ਬਾਤ ਹੈ ਦੇਖੋ ਜਿਹੜੇ ਖੱਟਰ ਸਾਹਿਬ ਦੀ ਭਾਸ਼ਾ ਬੋਲ ਰਹੇ ਨੇ ਖੱਟਰ ਸਾਹਿਬ ਦੀ ਥੋੜਾ ਸਮਾਂ ਮ ਦੇ ਦੇਣਗੇ ਲੋਕ ਜਵਾਬ ਕੱਲੇ ਪੰਜਾਬ ਵਾਲੇ ਆ ਕਿ ਦੇਸ਼ ਵਾਲੇ ਵੀ ਆ ਠੀਕ ਆ ਜੀ ਤੇ ਜਿਹੜਾ ਤੁਸੀਂ ਕੁਝ ਕੀ ਵਿਚਾਰ ਸੇ ਬਾਤचीत ਦਾ ਕੋਈ ਦੌਰ ਅਭੀ ਕੋਈ ਸੰਕੇਤ ਵੀ ਤਰ੍ਹਾਂ ਸੇ ਉਹ ਕਲੀਅਰ ਕਰ ਦੇਵੇ ਦੇਖਿਏ ਅਭੀ ਤੱਕ ਕੋਈ ਵੀ ਹਮੇ ਲਿਖਤ ਮੇ ਕੋਈ ਪ੍ਰਸਤਾਵ ਭਾਰ ਸਰਕਾਰ ਕੀ ਔਰ ਸੇ ਨਹੀਂ ਹੈ ਸਿਰਫ ਟਵੀਟ ਆਇਆ ਜੀ ਲੜਾਈ ਸਿਰਫ ਟਵੀਟ ਆਇਆ ਪੰਦੇਰ ਸਾਹਿਬ ਟਵੀਟ ਦਾ ਟਵੀਟ ਵੀ ਪਤਾ ਨਹੀਂ ਕਿੱਥੋਂ ਆ ਗਿਆ ਸ਼ਰਤਾਂ ਤੁਸੀਂ ਕਹਿੰਦੇ ਸੀ ਉਹ ਪੂਰੀਆਂ ਕਰ ਸ਼ਰਤਾ ਨਹੀਂ ਜੀ ਅਸੀਂ ਕਦੀ ਕੰਡੀਸ਼ਨ ਲਾ ਕੇ ਨਹੀਂ ਗੱਲ ਅਸੀਂ ਸਿਰਫ ਇੱਕ ਗੱਲ ਕਰਦੇ ਸਮਝੋ ਵੀ ਪਾਈ ਤੁਸੀਂ ਕਹਿੰਦੇ ਜੇ ਵੀ ਬਹਿ ਕੇ ਨਿਬੜ ਜਾਗੇ ਭਈ ਉਹ ਨਿਬੜਨ ਵਾਲਾ ਜੰਡਾ ਤੇ ਤੈ ਕਰ ਲੋ ਹੁਣ ਜੇ ਮਤਲਬ ਸਰਕਾਰ ਜੰਡਾ ਵੀ ਨਹੀਂ ਤੈ ਕਰਦੀ ਫਿਰ ਮੀਟਿੰਗ ਦਾ ਰਿਜ਼ਲਟ ਤੁਹਾਨੂੰ ਪਤਾ ਹੀ ਹੈ ਕੀ ਹੋਣਾ ਸਿਰਫ ਅਹੀਂ ਕਹਦੇ ਕੰਡੀਸ਼ਨ ਲਾ ਕੇ ਗੱਲ ਨਹੀਂ ਹੁੰਦੀ ਹੁੰਦੀ ਇੰਨੀ ਕਦੀ ਰੱਖਿਆ ਹਾਂ ਉਹ ਕਹਿੰਦੇ ਵੀ ਥੋੜਾ ਮਸਲਾ ਹਲ ਕਰਦੇ ਅਸੀਂ ਕਹਿੰਦੇ ਸਾਹਿਬ ਮਾੜਾ ਜਿਹਾ ਜੰਡਾ ਤੇ ਲਿਖ ਦੋ ਸਾਹਿਬ ਜੰਡਾ ਹੀ ਨਹੀਂ ਲਿਖਦੇ ਸਵਾਲ ਆਵਾ ਠੀਕ ਹੈ ਜੀ ਥੈਂਕ ਯੂ ਧੰਨਵਾਦ ਜੀ